ਹੋ ਸਾਡੇ ਉੱਤੇ ਕਿਰਪਾ ਹੈ Guru Ravidass ਦੀ, ਉਹ ਚਰਚਾ ਹੁੰਦੀ ਹੈ ਦੇਖੋ ਸਾਡੇ ਇਤਿਹਾਸ ਦੀ। ਸਾਡੇ ਉੱਤੇ ਕਿਰਪਾ ਹੈ Guru Ravidass ਦੀ, ਉਹ ਚਰਚਾ ਹੁੰਦੀ ਹੈ ਦੇਖੋ ਸਾਡੇ ਇਤਿਹਾਸ ਦੀ। ਹੋ ਧਰਮ ਦੇ ਲਈ ਕੁਰਬਾਨੀਆਂ, ਧਰਮ ਦੇ ਲਈ ਕੁਰਬਾਨੀਆਂ, ਕੁਰਬਾਨੀਆਂ ਦਾ ਮੁੱਲ ਅੱਜ ਖੱਟਦੀ। ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ। ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ। ਪਾਉਂਦੇ ਜੋ ਸ਼ਹੀਦੀਆਂ ਉਹ ਕਦੇ ਨਹੀਂ ਉਹ ਮਰਦੇ, ਉਹ ਪੁੱਤ ਰਵਿਦਾਸੀਆਂ ਦੇ ਕਿਸੇ ਤੋਂ ਨਹੀਂ ਡਰਦੇ।
ਪੁੱਤਰ ਰਵਿਦਾਸੀਆਂ ਦੇ ਕਿਸੇ ਤੋਂ ਨਹੀਂ ਡਰਦੇ, ਪੁੱਤਰ ਰਵਿਦਾਸੀਆਂ ਦੇ ਕਿਸੇ ਤੋਂ ਨਹੀਂ ਡਰਦੇ।
ਪਾਉਂਦੇ ਜੋ ਸ਼ਹੀਦੀਆਂ ਉਹ ਕਦੇ ਨਹੀਂ ਉਹ ਮਰਦੇ ਜੀ, ਪੁੱਤ ਰਵਿਦਾਸੀਆਂ ਦੇ ਕਿਸੇ ਤੋਂ ਨਹੀਂ ਡਰਦੇ।
ਪੁੱਤਰ ਰਵਿਦਾਸੀਆਂ ਦੇ ਕਿਸੇ ਤੋਂ ਨਹੀਂ ਡਰਦੇ, ਪੁੱਤਰ ਰਵਿਦਾਸੀਆਂ ਦੇ ਕਿਸੇ ਤੋਂ ਨਹੀਂ ਡਰਦੇ।
ਅੱਜ ਜੋ ਤਰੱਕੀ ਹੋਈ ਕੌਮ ਦੀ, ਅੱਜ ਜੋ ਤਰੱਕੀ ਹੋਈ ਕੌਮ ਦੀ, ਕੌਮ ਦਿਨ ਰਾਤ ਮਿਹਨਤ ਹੈ ਕਰਦੀ। ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ।
ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ।
ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ,
ਕਦੇ ਨਾ ਪਿੱਛੇ ਹਟਦੀ।
ਹਰ ਦਾ ਨਿਸ਼ਾਨ ਪੂਰੀ ਦੁਨੀਆ ਚ ਲਾਉਣਾ ਏ, ਹਰ ਦਾ ਨਿਸ਼ਾਨ ਪੂਰੀ ਦੁਨੀਆ ਚ ਲਾਉਣਾ ਏ।
ਹਰ ਦਾ ਨਿਸ਼ਾਨ ਪੂਰੀ ਦੁਨੀਆ 'ਚ ਆਉਣਾ ਏ, ਹਰ ਦਾ ਨਿਸ਼ਾਨ ਪੂਰੀ ਦੁਨੀਆ 'ਚ ਆਉਣਾ ਏ।
ਦੁਨੀਆ ਦੇ ਹਰ ਕੋਨੇ ਕੋਨੇ ਚ ਪਹੁੰਚਾਉਣਾ ਏ ਜੀ, ਦੁਨੀਆ ਦੇ ਹਰ ਕੋਨੇ ਕੋਨੇ ਚ ਪਹੁੰਚਾਉਣਾ ਏ।
ਦੁਨੀਆ ਦੇ ਹਰ ਕੋਨੇ ਕੋਨੇ 'ਚ ਪਹੁੰਚਾਉਣਾ ਏ, ਦੁਨੀਆ ਦੇ ਹਰ ਕੋਨੇ ਕੋਨੇ 'ਚ ਪਹੁੰਚਾਉਣਾ ਏ।
ਐਸੀ ਬਾਣੀ ਸਾਡੇ Guru Ravidass ਦੀ, ਬਾਣੀ ਸਾਡੇ Guru Ravidass ਦੀ, ਹਰ ਦੁੱਖ ਜਾਂਦੀ ਜੜ੍ਹਾਂ ਵਿੱਚੋਂ ਪੱਟਦੀ। ਹੋ ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ।
ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ। ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ।
ਸਾਡੀਆਂ ਬੁਲੰਦੀਆਂ ਨੂੰ ਦੇਖ ਕੇ, ਸਾਡੀਆਂ ਬੁਲੰਦੀਆਂ ਨੂੰ ਵੇਖ ਕੇ ਵੈਰੀਆਂ ਦੀ ਹਿੱਕ ਜਾਂਦੀ ਮੱਚਦੀ। ਹੋ ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ।
ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ।
ਸਾਡੀ ਕੌਮ।